ਹੋਵੇ ਜਿਹਨੂੰ ਰੋਕ ਟੋਕਣਾ, ਚੇਲੀ ਵੀ ਏ ਉਸ ਨੂੰ ਬਣਾਉਂਦੇ।
ਲਓ ਜੀ ਦੋਸਤੋ, ਅੱਜ ਆਪਣੇ ਕੋਲੇ ਬਾਈ ਪੱਟੀ ਆਇਆ ਹੈਗਾ, ਪੱਟੀ ਕੁੰਬੜ ਵਾਲੀ ਆ। ਪੱਟੀ ਕੁੰਬੜ ਵਾਲੇ ਬਾਈ ਇੱਕ ਚੰਗਾ ਲੇਖਕ ਆ। ਬਾਈ ਨੇ ਹਰੇਕ ਮੁੱਦੇ ਦੇ ਉੱਤੇ ਤੇ ਹਰੇਕ ਵਿਸ਼ੇ ਦੇ ਉੱਪਰ ਗੀਤ ਬਣਾਤੇ। ਕਿਉਂ ਪੱਟੀ ਬਾਈ, ਕੀ ਹਾਲ ਚਾਲ ਹੈ?
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਲੋ ਵੀ ਮਿੱਤਰੋ, ਬਾਈ ਤਰਸੇਮ ilti Lana dhuri ਹਨਾ, ਤੇ ਬਹੁਤ ਜਦੋਂ ਮਤਲਬ ਬੱਕਰੀਆਂ ਦੀ ਕਿਤੇ ਵੀ ਮੰਡੀ ਦਾ ਜ਼ਿਕਰ ਚੱਲਦਾ ਨਾ, ਨਾਲ ਬਾਈ ਦਾ ਜ਼ਿਕਰ ਜ਼ਰੂਰ ਹੁੰਦਾ, ਕਿਉਂਕਿ ਹਨਾ ਵੀ ਬੱਕਰੀਆਂ ਦੇ ਨਾਮ ਤੋਂ ਪਹਿਲੇ ਹੀ ilti Lana dhuri ਦਾ ਚੈਨਲ ਸਾਹਮਣੇ ਆ ਜਾਂਦਾ ਹਨਾ।
ਹੂੰ ਧੰਨਵਾਦ, ਧੰਨਵਾਦ ਜੀ। ਸਹੀ ਗੱਲ ਹੈ। ਇੱਕ ਨਾ ਪੱਟੀ ਗੱਲ ਆ ਇੱਕ, ਜਿਵੇਂ ਉਹ ਹੁੰਦੇ ਨੇ ਭੂਤ ਪ੍ਰੇਤ ਹੁੰਦੇ ਨੇ, ਯਕੀਨ ਕਰਦਾ ਭਲਾ ਇਹ ਦੱਸ?
ਹਾਂਜੀ, ਨਹੀਂ ਹਾਸੀ ਜੀ ਆ ਜਾਂਦੇ ਕਈ ਵਾਰੀ, ਮੈਂ ਕਿਹਾ ਯਾਰ ਹਨਾ ਕੀ ਪਖੰਡਬਾਜ਼ ਜਿਹਾ ਲੱਗਦਾ ਹੁੰਦਾ।
ਹਾਸੇ 'ਚ ਆਉਂਦੀ ਆ। ਦੂਜੀ ਗੱਲ ਇੱਕ ਹੋਰ ਹੈਗੀ ਵੀ ਇਹ ਨਾ ਗਰੀਬਾਂ ਦੇ ਵਿੱਚ ਆਉਂਦੇ ਨੇ, ਕਾਹਤੋਂ ਆਉਂਦੇ ਨੇ?
ਹੂੰ, ਇਹ ਗੱਲ ਮੰਨਣ ਵਾਲੀ ਆ।
ਅਮੀਰਾਂ 'ਚ ਕਿਉਂ ਨਹੀਂ ਆਉਂਦੇ ਬਾਈ?
ਅਸਲ ਵਿੱਚ ਜਦੋਂ ਤਾਂ ਕਹਿ ਦਈਏ ਵੀ ਅਨਪੜ੍ਹਤਾ ਦਾ ਮੇਨ ਕਾਰਨ ਹੈ, ਮੇਨ ਆ ਇਹ ਹਨਾ।
ਅਨਪੜ੍ਹਤਾ ਦਾ। ਠੀਕ ਆ।
ਜਦੋਂ ਆਪਣੇ ਲਈ ਸਿੱਖਿਆ ਨਾ ਹੋਵੇ ਬੰਦਾ, ਚਲੋ ਇਹ ਦੁੱਖ ਤਕਲੀਫ ਜਿਵੇਂ ਕਹਿ ਦਈਏ ਨਾਨਕ ਦੁਖੀ ਸਭ ਸੰਸਾਰ ਹਨਾ, ਦੁਖੀ ਹਰੇਕ ਬੰਦਾ, ਪਰ ਇੱਥੇ ਸ਼ਾਰਟਕਟ ਰਾਹ ਹਰੇਕ ਬੰਦਾ ਅਪਣਾਉਣ ਨੂੰ ਖੜਾ ਵੀ ਮੈਨੂੰ ਇਹ ਪਤਾ ਲੱਗ ਜੇ ਮੈਂ ਦੁਖੀ ਕਿਉਂ ਆ।
ਹੂੰ ਹਾਂ, ਹਰੇਕ ਬੰਦਾ। ਠੀਕ ਆ।
ਉਹ ਫਿਰ ਮੂਹਰੇ ਬੈਠੇ ਨੇ, ਉਹ ਦੱਸ ਦਿੰਦੇ ਆ ਵੀ ਭਾਈ ਆਹ ਕਰਕੇ ਤੇਰੇ ਤੇ ਆਹ ਟੂਣਾ ਢਾਲਾ ਚੱਲਦਾ ਹਨਾ, ਜਦੋਂ ਮਤਲਬ ਵਿਸ਼ਵਾਸ ਛੇਤੀ ਕਰ ਜਾਂਦੇ ਆ।
ਦੁਖੀ ਕਿਉਂ ਆ? ਠੀਕ ਆ, ਠੀਕ ਆ। ਗੀਤ ਹੈਗਾ ਕੋਈ ਇਹਦੇ ਉੱਪਰ ਬਣਾਇਆ ਹੋਇਆ?
ਗੀਤ ਜੀ, ਹਾਂ ਜੀ ਬਿਲਕੁਲ ਬਿਲਕੁਲ। ਤੇ ਆਪਣਾ ਗੀਤ ਨਾ ਇੱਕ ਕਾਫੀ ਵਾਇਰਲ ਵੀ ਹੋਇਆ ਸੀ ਇਹ, ਜਿਵੇਂ ਹੁਣ ਆਪਾਂ ਖੜੇ ਆ ਇੱਦਾਂ ਹੀ, ਮਤਲਬ ਆਪ ਜਿਵੇਂ ਆਪਾਂ ਚਰਚਾ ਕਰ ਲਈ ਆਈ ਅਸੀਂ ਚਰਚਾ ਕਰ ਲੈਂਦੇ ਸੀ ਵੀ ਯਾਰ ਇਹ ਵੀ ਜੇ ਇਹਨਾਂ 'ਚ ਮਤਲਬ ਆਹ ਚੀਜ਼ਾਂ ਆ ਸਕਦੀਆਂ ਨੇ, ਵੀ ਇਹਨਾਂ ਦੇ ਵਿੱਚ ਕਦੇ ਊਧਮ ਸਿੰਘ ਨਹੀਂ ਆਇਆ, ਕਦੇ ਭਗਤ ਸਿੰਘ ਆਇਆ ਨਹੀਂ, ਉਹ ਕਹੇ ਵੀ ਲੜੋ ਲੋਕਾਂ ਨਾਲ ਹਨਾ, ਵੀ ਜ਼ੁਲਮ ਦੇ ਖਿਲਾਫ ਲੜੋ।
ਸੁਣਾ ਫਿਰ ਯਾਰ ਨਾ। ਹੂੰ ਹਾਂ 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 ਹੂੰ ਹਾਂ ਠੀਕ ਆ। ਹਾਂ ਠੀਕ ਆ।
ਉਹ ਚੀਜ਼ ਸੋਚ ਕੇ ਫਿਰ ਜਿਹੜਾ ਗੀਤ ਲਿਖਿਆ ਸੀਗਾ ਉਹ ਸੁਣਾਉਣੇ ਆ ਹਨਾ।
ਹੂੰ ਸੁਣਾ ਯਾਰ।
ਇਹ ਗੱਲ ਆ ਜੀ, ਕਹਿੰਦਾ
ਹੂੰ
ਹੋ ਜਦ ਵੀ ਅਸੀਂ ਇਕੱਠੇ ਬਈਏ ਆਹੀ ਗੱਲ ਸੋਚਦੇ ਰਹੀਏ, ਜਦ ਵੀ ਅਸੀਂ ਇਕੱਠੇ ਬਈਏ ਆਹੀ ਗੱਲ ਸੋਚਦੇ ਰਹੀਏ, ਓਏ ਬੰਨ ਕੇ ਲੰਡੂ ਜੇ ਕਈ ਚਾਦਰਾ ਬੋਦਰੀਆਂ ਰਹਿੰਦੇ ਨੇ ਕਮਾਉਂਦੇ, ਭੈਰੋਂ ਪੀਰ ਜਿੰਨਾ ਵਿੱਚ ਖੇਡਦੇ ਕਿਉਂ ਨੀ ਭਗਤ ਸਰਾਬੇ ਹੁਰੀ ਆਉਂਦੇ, ਭੈਰੋਂ ਪੀਰ ਜਿੰਨਾ ਵਿੱਚ ਖੇਡਦੇ ਕਿਉਂ ਨੀ ਭਗਤ ਸਰਾਬੇ ਹੁਰੀ ਆਉਂਦੇ।
ਬੱਲੇ, ਹੂੰ, ਸਹੀ ਗੱਲ ਆ ਬਈ ਨਾ। ਹੂੰ ਹਾਂਜੀ,
ਅੱਗੇ ਗੱਲ ਆ, ਕਹਿੰਦਾ ਹੋਏ ਜਿੰਨੇ ਇਹਨਾਂ ਦੇ ਚੇਲੇ ਉਹ ਵੀ ਨੇ ਰਹਿੰਦੇ ਵਿਹਲੇ, ਜਦੋਂ ਫਿਰ ਗੁਰੂ ਨੀ ਡੱਕਾ ਤੋੜਦੇ ਹਨਾ।
ਠੀਕ ਆ। ਸਹੀ ਗੱਲ ਆ, ਉਹ ਵੀ ਨਹੀਂ ਕਰਦੇ ਕੁਛ।
ਹਾਂ, ਜਿੰਨੇ ਇਹਨਾਂ ਦੇ ਚੇਲੇ ਉਹ ਵੀ ਨੇ ਰਹਿੰਦੇ ਵਿਹਲੇ, ਆਪ ਤਾਂ ਇਹ ਡੱਕਾ ਨਹੀਂਓ ਤੋੜਦੇ, ਓਏ ਕਾਰਾਂ ਕੋਠੀਆਂ ਪਤਾ ਨਹੀਂ ਕਿੱਥੋਂ ਪਾਉਂਦੇ, ਭੈਰੋਂ ਪੀਰ ਜਿੰਨਾ ਵਿੱਚ ਖੇਡਦੇ ਕਿਉਂ ਨੀ ਭਗਤ ਸਰਾਬੇ ਹੁਰੀ ਆਉਂਦੇ। ਵੱਡੀ ਗੱਲ ਇਹ ਆ ਵੀ ਫਿਰ ਇਹ ਜਨਾਨੀਆਂ ਨੂੰ ਜ਼ਿਆਦਾ ਆਪਣੇ ਵੱਲ ਆਕਰਸ਼ਿਤ ਕਰਦੇ ਹਨਾ।
ਠੀਕ ਆ। ਹੂੰ ਹਾਂ, ਸਹੀ ਗੱਲ ਆ। ਬੰਦੇ ਤਾਂ ਨਹੀਂ ਆਉਂਦੇ ਕਦੇ, ਜਨਾਨੀ ਚ ਵੱਧ ਆਉਂਦੇ ਨੇ।
ਨਾ ਨਾ ਨਾ, ਜਨਾਨੀਆਂ 'ਚ ਜ਼ਿਆਦਾ। ਹਾਂ, ਉਹ ਗੱਲ ਆ, ਕਹਿੰਦਾ ਕਹੂ ਵੀ ਉਹ ਜਿਹੜੀ ਜਮੀ ਨਹੀਂ ਨਹਾਉਂਦੀ ਯਾਰ ਹਨਾ, ਤੁਸੀਂ ਦੇਖਿਓ ਉਹ ਕਹੂਗੀ ਮੇਰੇ 'ਚ ਵੀ ਮਾਂ ਐਂ ਕਰਕੇ ਆਹ ਦੇਵੀ ਆਉਂਦੀ ਆ, ਵੀ ਉਦੋਂ ਐਂ ਬਾਹਲਾ ਲੱਗਦਾ ਵੀ ਯਾਰ ਇਹ 'ਚ ਪਾਕ ਪਵਿੱਤਰ ਰੂਹ ਹੀ ਨਹੀਂ ਹੈਗੀ, ਇਹਨਾਂ 'ਚ ਕਿੱਥੋਂ ਆ ਗਈ ਹਨਾ।
ਹਾਂ ਜੀ। ਹੂੰ ਹੂੰ ਹਾਂ, ਸਹੀ ਗੱਲ ਆ।
ਕਹਿੰਦਾ ਜਿਹੜੀ ਨੀ ਹਫਤਾ ਨਹਾਉਂਦੀ ਉਹ 'ਚ ਵੀ ਮਾਤਾ ਆਉਂਦੀ, ਜਿਹੜੀ ਨੀ ਹਫਤਾ ਨਹਾਉਂਦੀ ਉਹ ਚ ਵੀ ਮਾਤਾ ਆਉਂਦੀ।
ਹਾਂ,
ਓਏ ਘਰੋਂ ਹੋਵੇ ਜਿਹਨੂੰ ਰੋਕ ਟੋਕਣਾ, ਚੇਲੀ ਵੀ ਏ ਉਸ ਨੂੰ ਬਣਾਉਂਦੇ।
ਸਹੀ ਗੱਲ,
ਭੈਰੋਂ ਪੀਰ ਜਿੰਨਾਂ ਵਿੱਚ ਖੇਡਦੇ, ਕਿਉਂ ਨੀ ਭਗਤ ਸਰਾਬੇ ਹੁਰੀ ਆਉਂਦੇ।
ਸਹੀ ਗੱਲ। ਲਓ ਜੀ ਬਾਈ ਜੀ, ਇਹ ਜਾਣੀ ਕਿ ਇੱਕ ਨਿਰਾ ਪਖੰਡ ਆ ਹਨਾ, ਪਖੰਡ ਆ ਵੀ ਪਤਾ ਨਹੀਂ ਹੈ ਕੀ ਹੈ, ਆਪਾਂ ਨੂੰ ਵੀ ਨਹੀਂ ਪਤਾ ਹੈ, ਸਿੱਧੀ ਗੱਲ ਆ ਨਾ।
ਇਹ ਤਾਂ ਇੱਕ ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ।
ਓਲਾ ਹੀ ਆ ਇੱਕ ਤਰ੍ਹਾਂ ਦਾ, ਆਉਂਦਾ ਕਿ ਨਹੀਂ ਆਉਂਦਾ।
ਤੂੰ ਬਾਬਾ ਗੱਲ ਸੁਣੋ ਇੱਕ ਇੱਕ ਮੈਂ ਚਲੋ ਰਿਕਾਰਡਡ ਗੱਲ ਆ, ਮੇਰੀ ਇਹਨਾਂ ਨਾਲ ਲਿਹਾਜ਼ ਬਹੁਤ ਹੈ।
ਹਾਂ ਹਾਂ ਹੂੰ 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 ਕਿਹਨਾਂ ਨਾਲ?
ਕਈ ਅਗਲਾ ਕਹਿੰਦਾ ਉਹ ਵੀ ਤੂੰ ਪਖੰਡੀਆਂ ਲਵੇ ਕਿਉਂ ਜਾਂਦਾ, ਕਿਉਂਕਿ ਮੇਰਾ ਕੰਮ ਹੈਗਾ ਡਰਾਈਵਰੀ ਦਾ ਬਈ।
ਅੱਛਾ, ਠੀਕ ਆ,
ਮੈਨੂੰ ਮਤਲਬ ਹਰ ਇੱਕ ਕਿਤੇ ਮੈਂ ਹਰ ਕਿਤੇ ਗਿਆ ਡੇਰਾਂ ਮੈਂ ਮਤਲਬ ਯਾਰ ਮੇਰਾ ਕੰਮ ਹੈਗਾ ਗੱਡੀ ਦਾ ਜਦੋਂ ਹਨਾ, ਤੇ ਸਵਾਰੀ ਜਦੋਂ ਆਉਂਦੀ ਹੈ, ਚਲੋ ਆਪਾਂ ਨੂੰ ਹੁੰਦਾ ਵੀ ਚਲੋ ਆਪਦੀ ਸਿਹਤ ਤੇ ਅਗਲਾ ਕੁਛ ਮਰਜ਼ੀ ਕਰਦਾ, ਪਰ ਹਨਾ।
ਠੀਕ ਹੈ, ਡੇਰੇ ਡੂਰਿਆਂ ਦੇ ਉੱਪਰ ਜਾਣਾ ਪੈਂਦਾ। ਹੂੰ ਹੂੰ ਹੂੰ
ਤੇ ਇਹੋ ਜਿਹੇ ਬਾਬੇ ਵੀ ਮੈਂ ਦੇਖਿਆ ਜਿਨ੍ਹਾਂ ਦੇ ਮੋਬਾਇਲ ਗੁੰਮ ਹੋਏ ਨੇ, ਸ਼ਾਇਦ ਉਹ ਵੀ ਵੀਡੀਓ ਦੇਖਦੇ ਹੋਣਗੇ ਹਨਾ।
ਹੂੰ ਹੂੰ
ਇੱਕ ਬਾਬੇ ਦਾ ਮੋਬਾਇਲ ਗੁੰਮ ਹੋ ਗਿਆ, ਮੈਂ ਕਿਹਾ ਬਾਬਾ ਫਿਰ ਕਰ ਹੱਲ ਕੋਈ, ਲੋਕਾਂ ਦੀਆਂ ਚੀਜ਼ਾਂ ਵੀ ਤੂੰ ਵਾਪਸ ਲਿਆ ਦਿੰਦਾ।
ਹੂੰ ਹਾਂ, ਸਹੀ ਗੱਲ ਆ।
ਕਹਿੰਦਾ ਇਹ ਇਹ ਤਾਂ ਕਹਿੰਦਾ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਹੁੰਦਾ ਮੋਬਾਇਲ ਚ ਆਪੇ ਚੱਕ ਕੇ ਲੈ ਕੇ ਗਿਆ ਨਾ, ਫੜਾ ਕੇ ਜਾਊ।
ਹੂੰ ਉਹ ਕਿਵੇਂ?
ਕਹਿੰਦਾ ਮੈਂ ਕਾਲੀ ਲਾਤੀ। ਉਹਦਾ ਮੇਰੇ ਹਿਸਾਬ ਨਾਲ ਡੇਢ ਸਾਲ ਹੋ ਗਿਆ ਹੁਣ, ਹਾਲੇ ਦਾ ਮੋਬਾਇਲ ਨਹੀਂ ਲੱਭਿਆ, ਲੱਭਿਆ ਨਹੀਂ।
ਮੋਬਾਈਲ ਨੀ ਲੱਭਿਆ ਹਾਲੇ ਤੱਕ। ਲਓ ਜੀ ਬਾਈ ਜੀ, ਗੱਲ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ ਨਾ, ਤੇ ਪੇਜ ਨੂੰ ਕਰ ਲਓ ਫੋਲੋ। ਭੱਟੀ ਬਾਈ ਦਾ ਪੇਜ ਹੈਗਾ ਭੱਟੀ ਕੁੰਬੜ ਵਾਲੀਆ, ਹਾਂ ਜਰੂਰ ਫੋਲੋ ਕਰੋ ਬਾਈ ਦੇ ਪੇਜ ਨੂੰ ਵੀ।
ਪੱਟੀ ਕੁੰਬੜ ਵਾਲੀ ਆ ਜੀ। ਹਾਂਜੀ,
ਠੀਕ ਹੈ ਬਾਈ ਜੀ, ਧੰਨਵਾਦ ਜੀ।
ਮਿਹਰਬਾਨੀ ਜੀ।